ਪੰਜਾਬ ਕਾਂਗਰਸ ਦੇ ਵਿੱਚ ਵੱਡੇ ਬਦਲਾਅ ਦੀਆਂ ਚਰਚਾਵਾਂ ਦੇ ਦਰਮਿਆਨ ਪੰਜਾਬ ਦੇ ਸਾਰੇ ਵੱਡੇ ਲੀਡਰਾਂ ਨੂੰ ਦਿੱਲੀ ਸੱਦ ਲਿਆ ਗਿਆ ਹੈ। ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਖੁਦ ਰਾਹੁਲ ਗਾਂਧੀ ਲੈਣਗੇ। ਆਖਿਰ ਇਸ ਮੀਟਿੰਗ ਦੇ ਵਿੱਚ ਅਹਿਮ ਕੀ ਰਹਿਣ ਵਾਲਾ ਹੈ? ਕੀ ਧੜੇਬੰਦੀ ਖਤਮ ਕਰਨ ਦੇ ਲਈ ਰਾਹੁਲ ਗਾਂਧੀ ਕੋਈ ਅੱਜ ਮੀਟਿੰਗ ਵਿੱਚ ਵੱਡਾ ਫੈਸਲਾ ਲੈਣਗੇ? ਮੀਟਿੰਗ ਰਹਿਣ ਵਾਲੀ ਕਿਵੇਂ ਆ? ਅਹਿਮ ਬੜੀ ਮੀਟਿੰਗ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਵਿੱਤ ਮੰਤਰੀ ਚੀਮਾ ਅਤੇ ਸਾਬਕਾ ਮੰਤਰੀ ਤੇ ਐਮਐਲਏ ਚੇਤਨ ਜੌੜਾ ਮਾਜਰਾ ਦੀ ਸਾਡੇ ਪੱਤਰਕਾਰ ਦੇ ਨਾਲ ਕੀਤੀ ਗਈ ਧੱਕੇਸ਼ਾਹੀ ਦੀ। ਕੱਲ ਸਾਡੇ ਪੱਤਰਕਾਰਾਂ ਦੇ ਸਵਾਲ ਦੇ ਉੱਪਰੋਂ ਚੇਤਨ ਮਾਜਰਾ ਤੇ ਨਾਲ ਵਿੱਤ ਮੰਤਰੀ ਚੀਮਾ ਜਿੱਥੇ ਭੱਜੇ ਨੇ, ਉੱਥੇ ਹੀ ਸਾਡੇ ਪੱਤਰਕਾਰ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਤੇ ਨਾਲ ਪ੍ਰੈਸ਼ਰ ਪਾਇਆ ਗਿਆ ਕਿ ਕੱਲ ਦੀ ਨਿਊਜ਼ ਨੂੰ ਡਿਲੀਟ ਕੀਤਾ ਜਾਵੇ। ਉਹ ਪੂਰਾ ਮਾਮਲਾ ਕੀ ਸੀ? ਆਖਰ ਕਿਹੜੇ ਸਵਾਲਾਂ ਤੋਂ ਵਿੱਤ ਮੰਤਰੀ ਸਾਹਿਬ ਤੇ ਸਾਬਕਾ ਮੰਤਰੀ ਚੇਤਨ ਜੌੜਾ ਮਾਜਰਾ ਦੌੜੇ ਨੇ? ਗੱਲਬਾਤ ਉਸ ਪੂਰੇ ਘਟਨਾਕ੍ਰਮ ਦੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ khaber sawer. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਣਾ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, 2 ਸਤੰਬਰ ਨੂੰ ਇੱਕ ਬੜੀ ਅਹਿਮ ਰੈਲੀ ਤਰਨਤਾਰਨ ਦੇ ਵਿੱਚ ਹੋਣੀ ਹੈ ਤੇ ਉਸ ਤੋਂ ਪਹਿਲਾਂ ਵੱਡੇ ਬਦਲਾਅ ਦੀਆਂ ਚਰਚਾਵਾਂ ਲਗਾਤਾਰ ਪੰਜਾਬ ਕਾਂਗਰਸ ਵਿੱਚ ਚੱਲ ਰਹੀਆਂ ਨੇ। ਇਹਨਾਂ ਚਰਚਾਵਾਂ ਦੇ ਦਰਮਿਆਨ ਪੰਜਾਬ ਦੇ ਸਾਰੇ ਵੱਡੇ ਲੀਡਰਾਂ ਨੂੰ ਅੱਜ ਦਿੱਲੀ ਸੱਦ ਲਿਆ ਗਿਆ ਹੈ। ਸ਼ਾਮ ਨੂੰ ਬੜੀ ਅਹਿਮ ਮੀਟਿੰਗ ਹੋਣ ਵਾਲੀ ਹੈ, ਰਾਹੁਲ ਗਾਂਧੀ ਖੁਦ ਇਹ ਮੀਟਿੰਗ ਲੈਣਗੇ। ਕਿਵੇਂ ਦੇਖ ਰਹੇ ਹੋ ਇਸ ਮੀਟਿੰਗ ਨੂੰ? ਇੱਕ ਪਾਸੇ ਬਦਲਾਅ ਦੀਆਂ ਚਰਚਾਵਾਂ ਨੇ, ਦੂਜੇ ਪਾਸੇ ਲਗਾਤਾਰ ਪੰਜਾਬ ਕਾਂਗਰਸ 'ਚ ਧੜੇਬੰਦੀ ਵੱਧ ਰਹੀ ਹੈ ਤੇ ਹੁਣ ਅਹਿਮ ਮੀਟਿੰਗ ਖੁਦ ਰਾਹੁਲ ਗਾਂਧੀ ਲੈਣ ਵਾਲੇ ਨੇ। ਕਿਵੇਂ ਦੇਖ ਰਹੇ ਹੋ ਇਸ ਮੀਟਿੰਗ ਨੂੰ? ਆਖਰ ਮੀਟਿੰਗ ਦੇ ਵਿੱਚੋਂ ਵੱਡਾ ਕੀ ਨਿਕਲ ਕੇ ਆ ਸਕਦਾ ਹੈ?
ਦੇਖੋ ਲਖਵਿੰਦਰ ਜੀ, ਆਖਰਕਾਰ ਉਹ ਦਿਨ ਜਿਹੜਾ ਉਹ ਆ ਹੀ ਗਿਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਹ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਭਾਈ ਜੇ ਕਾਂਗਰਸ ਦੀ ਧੜੇਬੰਦੀ ਖਤਮ ਨਹੀਂ ਹੋ ਪਾ ਰਹੀ ਤਾਂ ਫਿਰ ਦਿੱਲੀ ਹਾਈਕਮਾਨ ਕੁਝ ਕਰਦੀ ਕਿਉਂ ਨਹੀਂ। ਪਰ ਇਸ ਤੋਂ ਪਹਿਲਾਂ ਇੱਕ ਅਹਿਮ ਮੀਟਿੰਗ ਜਿਹੜੀ ਆ ਹੋਈ ਸੀ, ਪਰ ਉਹ ਮੀਟਿੰਗ ਜਿਹੜੀ ਆ ਪੰਜਾਬ ਕਾਂਗਰਸ ਦੇ ਉਸ ਸਮੇਂ ਨਵੇਂ ਬਣੇ ਇੰਚਾਰਜ ਭੂਪੇਸ਼ ਬਘੇਲ ਦੇ ਵੱਲੋਂ ਲਈ ਗਈ ਸੀਗੀ। ਉਸ ਮੀਟਿੰਗ ਦੇ ਵਿੱਚ ਕਾਫੀ ਜ਼ਿਆਦਾ ਤਲਖੀ ਜਿਹੜੀ ਆ ਪੰਜਾਬ ਦੇ ਲੀਡਰਾਂ ਦੇ ਵਿਚਕਾਰ ਦੇਖਣ ਨੂੰ ਮਿਲੀ ਸੀ, ਇੱਕ ਦੂਜੇ ਨੂੰ ਟੁੱਟ ਟੁੱਟ ਜਿਹੜਾ ਉਹ ਪਏ ਸੀਗੇ। ਹੁਣ ਆਖਰਕਾਰ ਇਹ ਮੀਟਿੰਗ ਜਿਹੜੀ ਹੈ ਇਹ ਕਲੇਸ਼ ਦੇ ਵਿਚਕਾਰ ਔਰ ਲੁਧਿਆਣਾ ਜਿਮਨੀ ਚੋਣ ਦੀ ਹਾਰ ਤੋਂ ਬਾਅਦ ਔਰ ਬਦਲਾਵ ਦੀਆਂ ਚਰਚਾਵਾਂ ਦੇ ਵਿਚਕਾਰ ਔਰ ਉਧਰ ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ ਇਹ ਜਿਹੜੀ ਮੀਟਿੰਗ ਬੜੀ ਅਹਿਮ ਮੰਨੀ ਜਾ ਰਹੀ ਹੈ। ਹਾਲਾਂਕਿ ਕੱਲ ਦੋ ਮੀਟਿੰਗਾਂ ਹੋਣੀਆਂ ਨੇ ਪੰਜਾਬ ਕਾਂਗਰਸੀਆਂ ਦੀਆਂ। ਪਹਿਲੀ ਮੀਟਿੰਗ ਰਾਹੁਲ ਗਾਂਧੀ ਹੋਰਾਂ ਨੇ ਖੁਦ ਲੈਣੀ ਹੈ, ਜਿਹੜੀ ਮੀਟਿੰਗ ਦੇ ਵਿੱਚ ਚਾਰ ਸੂਬੇ ਟੋਟਲ ਯਾਨੀ ਕਿ ਪੰਜਾਬ ਦੇ ਸਣੇ ਚਾਰ ਸੂਬਿਆਂ ਦੇ ਹੋਰ ਜਿਹੜੇ ਲੀਡਰ ਉਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। ਰਾਹੁਲ ਗਾਂਧੀ ਜਿਹੜੇ ਆ ਉਹ ਖੁਦ ਉਸ ਮੀਟਿੰਗ ਨੂੰ ਲੈਣਗੇ ਔਰ ਉਸ ਮੀਟਿੰਗ ਦੇ ਵਿੱਚ ਜਿਹੜੇ ਨਵਾਂ ਸੰਗਠਨ ਸਿਰਜਣਾ ਅਭਿਆਨ ਜਿਹੜਾ ਉਹ ਚੱਲ ਰਿਹਾ ਹੈਗਾ ਉਹਦੀ ਟ੍ਰੇਨਿੰਗ ਜਿਹੜੀ ਆ ਰਾਹੁਲ ਗਾਂਧੀ ਖੁਦ ਉਸ ਮੀਟਿੰਗ ਦੇ ਵਿੱਚ ਦੇਣਗੇ। ਪਰ ਸ਼ਾਮ ਹੁੰਦਿਆਂ ਹੁੰਦਿਆਂ ਇੱਕ ਮੀਟਿੰਗ ਅਹਿਮ ਬੜੀ ਪੰਜਾਬ ਦੇ ਸੀਨੀਅਰ ਕਾਂਗਰਸੀਆਂ ਦੀ ਜਿਹੜੀ ਉਹ ਇੱਕ ਲੈਣੀ ਹੈਗੀ ਆ ਮੀਟਿੰਗ, ਉਹਦੇ ਵਿੱਚ ਜਿੱਥੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿੱਥੇ ਸੀਐਲਪੀ ਪ੍ਰਤਾਪ ਸਿੰਘ ਬਾਜਵਾ, ਜਿੱਥੇ ਭੁਪੇਸ਼ ਬਘੇਲ, ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ ਸਮੇਤ ਬਹੁਤ ਸਾਰੇ ਹੋਰ ਲੀਡਰ ਜਿਹੜੇ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ, ਉੱਥੇ ਇਹ ਮੀਟਿੰਗ ਲੈਣਗੇ ਕਾਂਗਰਸ ਦੇ ਜਿਹੜੇ ਪ੍ਰਧਾਨ ਮੱਲਿਕਾਰਜੁਨ ਖੜਗੇ, ਉਹ ਇਸ ਮੀਟਿੰਗ ਨੂੰ ਖੁਦ ਲੈਣਗੇ, ਕੇਸੀ ਵੇਣੂਗੋਪਾਲ ਇਸ ਮੀਟਿੰਗ ਦੇ ਵਿੱਚ ਰਹਿਣਗੇ ਔਰ ਖਾਸ ਕਰਕੇ ਰਾਹੁਲ ਗਾਂਧੀ ਜਿਹੜੇ ਆ ਖੁਦ ਇਸ ਮੀਟਿੰਗ ਨੂੰ ਖੁਦ ਜਿਹੜਾ ਉਹ ਲੈਣਗੇ। ਹਾਲਾਂਕਿ ਇਹ ਗੱਲ ਕਹੀ ਜਾ ਰਹੀ ਹੈ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੁਝ ਚੇਂਜ ਹੋ ਜਾਵੇ, ਕੁਝ ਹੋਰ ਨਿਕਲ ਆਵੇ, ਇਹ ਤਾਂ ਹਲੇ ਮੰਨਿਆ ਨਹੀਂ ਜਾ ਰਿਹਾ। ਪਰ ਜਿਹੜਾ ਗੁੰਮ ਘੁਮਾਟ ਆ ਕਾਫੀ ਲੰਬੇ ਸਮੇਂ ਦਾ, ਬਹੁਤ ਸਾਰੇ ਲੀਡਰ ਇਹ ਗੱਲਾਂ ਕਹਿ ਰਹੇ ਸੀ ਕਿ ਭਾਈ ਹਾਈਕਮਾਨ ਸਾਨੂੰ ਸੱਦਦੀ ਕਿਉਂ ਨਹੀਂ। ਹੁਣ ਦੇਖਣਾ ਇਹ ਹੈ ਕਿ ਭਾਈ ਇਹ ਮੀਟਿੰਗ ਜਿਹੜੀ ਆ ਉਹ ਇਕੱਠਿਆਂ ਦੀ ਹੀ ਲਈ ਜਾਂਦੀ ਹੈ, ਇੱਕ ਦੂਜੇ ਦੇ ਸਾਹਮਣੇ ਇੱਕ ਦੂਜੇ ਦਾ ਗੁੱਭ ਘੁਬਾਟ ਕਢਾਇਆ ਜਾਊਗਾ ਜਾਂ ਫਿਰ ਇਕੱਲਿਆਂ ਇਕੱਲਿਆਂ ਨੂੰ ਵੀ ਸੁਣਿਆ ਜਾਊਗਾ। ਲਖਵਿੰਦਰ ਜੀ, ਦੋਵੇਂ ਚੀਜ਼ਾਂ ਦੇ ਵਿੱਚ ਫਰਕ ਹੈ। ਕਈ ਵਾਰੀ ਇੱਕ ਧੜੇ ਨੇ ਦੂਜੇ ਧੜੇ ਬਾਰੇ ਗੱਲ ਕਹਿਣੀ ਹੈ ਤਾਂ ਉਹ ਮੈਨੂੰ ਲੱਗਦਾ ਕਿ ਸਾਹਮਣੇ ਨਹੀਂ ਕਹਿ ਹੁੰਦੀ, ਦੂਜੇ ਧੜੇ ਨੇ ਪਹਿਲੇ ਧੜੇ ਬਾਰੇ ਕਹਿਣੀ ਹੈ, ਉਹ ਵੀ ਸਾਹਮਣੇ ਕਹਿ ਨਹੀਂ ਹੁੰਦੀ। ਸੋ ਜੇ ਇਕੱਲਿਆਂ ਇਕੱਲਿਆਂ ਦੀ ਗੱਲ ਹੋਵੇ ਤਾਂ ਥੋੜਾ ਖੁੱਲ੍ਹ ਕੇ ਅਗਲਾ ਕਰ ਵੀ ਲੈਂਦਾ ਗੱਲਾਂ, ਪਰ ਇਹਦੇ ਵਿੱਚ ਇਹ ਵੀ ਹੋ ਜਾਂਦਾ ਕਿ ਇੱਕ ਧੜਾ ਆਪਦੀ ਗੱਲ ਕਹਿ ਜਾਂਦਾ, ਦੂਜਾ ਧੜਾ ਆਪਦੀ ਗੱਲ ਕਹਿ ਜਾਂਦਾ, ਕਲੀਅਰ ਕਲੂਅਰ ਫਿਰ ਕੁਝ ਨਹੀਂ ਹੁੰਦਾ। ਪਰ ਇਹ ਵੀ ਗੱਲ ਹੋ ਸਕਦੀ ਹੈ ਕਿ ਜੇਕਰ ਆਹਮੋ ਸਾਹਮਣੇ ਸੁਣਿਆ ਜਾਵੇ, ਇੱਕ ਦੂਜੇ ਦਾ ਗੁੱਸਾ ਗਿਲਾ ਜਿਹੜਾ ਉਹ ਦੂਰ ਵੀ ਕਰਾਇਆ ਜਾ ਸਕਦਾ। ਪਰ ਹੁਣ ਦੇਖਣ ਵਾਲੀ ਗੱਲ ਹੈ ਕਿ ਰਾਹੁਲ ਗਾਂਧੀ ਜਦੋਂ ਖੁਦ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ, ਜਿਵੇਂ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਲਗਾਤਾਰ ਕਾਂਗਰਸੀ ਵਰਕਰਾਂ ਦੀ, ਲਗਾਤਾਰ ਕੁਝ ਲੀਡਰਾਂ ਦੀ ਵੀ ਔਰ ਤੁਹਾਡੇ ਮੇਰੇ ਵਰਗੇ ਪੱਤਰਕਾਰ ਜਿਹੜੇ ਰੋਜ਼ ਇਹਨਾਂ ਦੇ ਕਲੇਸ਼ ਨੂੰ ਡਿਸਕਸ ਕਰਦੇ ਆ, ਉਹ ਵੀ ਇਹ ਗੱਲਾਂ ਕਰਦੇ ਆ ਕਿ ਭਾਈ ਜੋ ਕੁਝ ਪੰਜਾਬ ਦੇ ਵਿੱਚ ਹਾਲਾਤ ਚੱਲ ਰਹੇ ਆ ਕਾਂਗਰਸ ਦੇ, ਕਿ ਉਹਨਾਂ ਹਾਲਾਤਾਂ ਦੇ ਵਿਚਕਾਰ ਕਾਂਗਰਸ ਦੀ ਹਾਈਕਮਾਨ ਇਹਨਾਂ ਨੂੰ ਦਿੱਲੀ ਸੱਦਦੀ ਕਿਉਂ ਨਹੀਂ, ਇਹਨਾਂ ਨੂੰ ਇਕੱਠਿਆਂ ਬਿਠਾਉਂਦੀ ਕਿਉਂ ਨਹੀਂ, ਇਹਨਾਂ ਦੀਆਂ ਗੱਲਾਂ ਬਾਤਾਂ ਸੁਣਦੀ ਕਿਉਂ ਨਹੀਂ। ਆਖਰ ਉਹ ਦਿਨ ਆਇਆ, ਅੱਜ ਰਾਹੁਲ ਗਾਂਧੀ ਜਿਹੜੇ ਆ ਖੁਦ ਇਸ ਮੀਟਿੰਗ ਨੂੰ ਲੈਣਗੇ, ਮੱਲਿਕਾਰਜੁਨ ਖੜਗੇ, ਕੇਸੀ ਵੇਣੂਗੋਪਾਲ, ਉਹ ਜਿਹੜੇ ਇਸ ਮੀਟਿੰਗ ਦੇ ਵਿੱਚ ਜਿਹੜਾ ਉਹ ਸ਼ਾਮਲ ਰਹਿਣਗੇ। ਬੜੇ ਲੰਬੇ ਸਮੇਂ ਬਾਅਦ ਇਹ ਮੀਟਿੰਗ ਜਿਹੜੀ ਆ ਹੋਣ ਜਾ ਰਹੀ ਹੈ। ਇੱਕ ਦੂਜੇ ਦੇ ਉੱਪਰ ਜਦੋਂ ਮੈਂ ਫੇਰ ਦੱਸ ਦਵਾਂ ਕਿ ਤੁਹਾਨੂੰ ਚੇਤਾ ਹੋਊਗਾ ਕਿ ਜਦੋਂ ਨਵੇਂ ਬਣੇ ਜਿਹੜੇ ਇੰਚਾਰਜ ਭੁਪੇਸ਼ ਬਘੇਲ ਨੇ ਦਿੱਲੀ ਦੇ ਵਿੱਚ ਮੀਟਿੰਗ ਲਈ ਸੀ, ਤਾਂ ਬੜੀ ਤਲਖੀ ਜਿਹੜੀ ਇੱਕ ਦੂਜੇ ਲੀਡਰਾਂ ਦੇ ਨਾਲ ਇਹਨਾਂ ਨੂੰ ਜਿਹੜੀ ਆ ਉਹ ਦੇਖਣ ਨੂੰ ਮਿਲੀ ਸੀਗੀ ਔਰ ਇੱਕ ਦੂਜੇ ਨੂੰ ਟੁੱਟ ਟੁੱਟ ਉੱਥੇ ਲੀਡਰ ਜਿਹੜੇ ਆ ਪਏ ਸੀ, ਤਾਂ ਭੁਪੇਸ਼ ਬਘੇਲ ਹੋਣਾਂ ਨੂੰ ਕਾਫੀ ਵਿੱਚ ਬਚਾਅ ਕਰਨਾ ਵੀ ਜਿਹੜਾ ਉਹ ਪਿਆ ਸੀਗਾ। ਔਰ ਉਸ ਮੀਟਿੰਗ ਦੇ ਬਾਰੇ ਚਰਚਾ ਜਿਹੜੀ ਆ ਤੁਹਾਨੂੰ ਚੇਤਾ ਹੋਊਗਾ ਪੰਜਾਬ ਦੇ ਮੁੱਖ ਮੰਤਰੀ Bhagwant Maan ਹੋਣਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਆ ਉਹ ਕੀਤੀ ਸੀ। ਤਾਂ ਹੁਣ ਜਦੋਂ ਜਦੋਂ ਰਾਹੁਲ ਗਾਂਧੀ ਖੁਦ ਇਸ ਮੀਟਿੰਗ 'ਚ ਹੋਣਗੇ, ਜਦੋਂ ਕੇਸੀ ਵੇਣੂਗੋਪਾਲ ਤੇ ਮੱਲਿਕਾਰਜੁਨ ਖੜਗੇ ਖੁਦ ਇਸ ਮੀਟਿੰਗ ਦੇ ਵਿੱਚ ਹੋਣਗੇ, ਕਿ ਉਸ ਸਮੇਂ ਵੀ ਅਜਿਹਾ ਹੀ ਮਾਹੌਲ ਰਹਿਣ ਵਾਲਾ ਹੈ ਜਾਂ ਫਿਰ ਰਾਹੁਲ ਗਾਂਧੀ ਦੇ ਡਰ ਤੋਂ ਥੋੜਾ ਮਾਹੌਲ ਤਲਖ ਤਾਂ ਨਹੀਂ ਰਹੇਗਾ, ਆਪਣੀਆਂ ਗੱਲਾਂ ਜਿਹੜਾ ਉਹ ਕਰਨਗੇ। ਪਰ ਇਹਦੇ ਵਿੱਚ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇੱਕ ਧੜੇ ਦੇ ਕੁਝ ਲੀਡਰਾਂ ਨੂੰ ਜਿਹੜਾ ਉਹ ਸੱਦਿਆ ਨਹੀਂ ਗਿਆ, ਪਤਾ ਨਹੀਂ ਜਾਣਬੁੱਝ ਕੇ ਨਹੀਂ ਸੱਦਿਆ ਗਿਆ, ਪਤਾ ਨਹੀਂ ਸੁਨੇਹਾ ਨਹੀਂ ਲਵਾਇਆ ਗਿਆ ਜਾਂ ਕਿੱਦਾਂ। ਚਲੋ ਉਹ ਆਪੇ ਕਾਂਗਰਸ ਨੇ ਦੇਖਣਾ ਹੈ, ਉਸ ਮੀਟਿੰਗ ਦੇ ਵਿੱਚ ਪਤਾ ਲੱਗ ਜਾਣਾ ਕਿ ਭਾਈ ਕਾਹਤੋਂ ਕੌਣ ਜਿਹੜਾ ਉਹ ਨਹੀਂ ਆਇਆ। ਤਾਂ ਕਾਫੀ ਕੁਝ ਗੱਲਾਂ ਅੱਜ ਦੀ ਮੀਟਿੰਗ ਦੇ ਵਿੱਚੋਂ ਕਲੀਅਰ ਹੋਣਗੀਆਂ। ਇਹ ਨਹੀਂ ਕੁਝ ਮੰਨਿਆ ਜਾ ਸਕਦਾ ਕਿ ਅੱਜ ਹੀ ਤੈਅ ਹੋ ਜਾਊਗਾ ਕਿ ਲੀਡਰਸ਼ਿਪ ਚੇਂਜ ਹੋਏਗੀ ਜਾਂ ਨਹੀਂ ਹੋਏਗੀ। ਅੱਜ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਇੱਕ ਦੂਜੇ ਦੇ ਸਾਹਮਣੇ ਇਹਨਾਂ ਲੀਡਰਾਂ ਨੂੰ ਸੁਣ ਲਿਆ ਜਾਊਗਾ ਔਰ ਇਹਨਾਂ ਲੀਡਰਾਂ ਨੂੰ ਸੁਣਨ ਤੋਂ ਬਾਅਦ ਰਾਹੁਲ ਗਾਂਧੀ ਕੀ ਅਬਜ਼ਰਵ ਕਰਦੇ ਆ ਔਰ ਦੂਜੇ ਪਾਸਿਓਂ ਜੇ ਗੱਲ ਕਰ ਲਈਏ ਤਾਂ ਮੱਲਿਕਾਰਜੁਨ ਖੜਗੇ ਕੀ ਸੋਚਦੇ ਆ, ਕੇਸੀ ਵੇਣੂਗੋਪਾਲ ਹੋਣੀ ਕੀ ਸੋਚਦੇ ਆ, ਉਹ ਜਿਹੜੀਆਂ ਚੀਜ਼ਾਂ ਕਾਫੀ ਜ਼ਿਆਦਾ ਧਿਆਨ ਮੰਗਣਗੀਆਂ ਕਿ ਇਸ ਮੀਟਿੰਗ ਦੇ ਵਿੱਚੋਂ ਕੀ ਕੁਝ ਨਿਕਲ ਕੇ ਜਿਹੜਾ ਉਹ ਸਾਹਮਣੇ ਆਉਂਦਾ। ਪਰ ਫਿਲਹਾਲ ਇਹ ਬਹੁਤ ਮੀਟਿੰਗ ਜਿਹੜੀ ਅਹਿਮ ਮੰਨੀ ਜਾ ਰਹੀ ਹੈ। ਸ਼ਾਮੀ ਮੀਟਿੰਗ ਹੋਣੀ ਹੈ, ਪਹਿਲਾਂ ਅਭਿਆਨ ਜਿਹੜਾ ਸੰਗਠਨ ਸਿਰਜਣ ਅਭਿਆਨ ਆ ਉਹਨੂੰ ਲੈ ਕੇ ਹੋਣੀ ਹੈ ਚਾਰ ਸੂਬਿਆਂ ਦੀ, ਉਸ ਤੋਂ ਬਾਅਦ ਪੰਜਾਬ ਦੀ ਜਿਹੜੀ ਉਹ ਮੀਟਿੰਗ ਹੋਣੀ ਹੈ ਔਰ ਕਾਫੀ ਅਹਿਮ ਜਿਹੜੀ ਇਹ ਮੀਟਿੰਗ ਮੰਨੀ ਜਾ ਰਹੀ ਹੈ।
ਸਰ, ਇਹ ਆਪਾਂ ਮੀਟਿੰਗ ਨੂੰ 2 ਸਤੰਬਰ ਦੀ ਜਿਹੜੀ ਰੈਲੀ ਆ ਉਹਦੇ ਨਾਲ ਵੀ ਜੋੜ ਕੇ ਦੇਖ ਸਕਦੇ ਹਾਂ, ਕਿਉਂਕਿ ਕਾਂਗਰਸ ਸ਼ਾਇਦ ਫੂਕ ਫੂਕ ਕੇ ਕਦਮ ਧਰਨਾ ਚਾਹੁੰਦੀ। ਆਪਾਂ ਪਹਿਲਾਂ ਵੀ ਇੱਕ ਪ੍ਰੋਗਰਾਮ ਵਿੱਚ ਗੱਲਬਾਤ ਕੀਤੀ ਸੀ, ਪਿੱਛੇ ਜੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਜਿਹੜੀਆਂ ਰੈਲੀਆਂ ਹੋਈਆਂ ਸੀ ਉਹਦੇ ਵਿੱਚ ਇੱਕ ਧੜਾ ਪਹੁੰਚਦਾ ਰਿਹਾ, ਦੂਜੇ ਧੜੇ ਦੇ ਲੀਡਰ ਪਹੁੰਚਦੇ ਨਹੀਂ ਸੀ। ਕੀ ਇਹ ਖਦਸ਼ਾ ਕਾਂਗਰਸ ਹਾਈ ਕਮਾਂਡ ਨੂੰ ਤਰਨਤਾਰਨ ਦੀ ਰੈਲੀ ਨੂੰ ਲੈ ਕੇ ਵੀ ਹੈ, ਜਿੱਥੇ ਕਿ 2 ਤਰੀਕ ਨੂੰ ਪੂਰੀ ਕਾਂਗਰਸ ਨੂੰ ਇਕਜੁੱਟ ਕਰਨ ਦੀ ਕੋਸ਼ਿਸ਼ ਹੈ, ਜਿਹੜੀ ਪੰਜਾਬ ਕਾਂਗਰਸ ਦੇ ਸਾਰੇ ਲੀਡਰ ਨੂੰ ਇਕਜੁੱਟ ਤੇ ਇੱਕ ਮੰਚ ਤੇ ਇਕੱਠੇ ਕਰਨ ਦੀ ਕੋਸ਼ਿਸ਼ ਹਾਈ ਕਮਾਂਡ ਦੀ ਹੈ, ਕਿ ਉਸ ਤੋਂ ਪਹਿਲਾਂ ਇਹ ਲੀਡਰ ਨੂੰ ਸਮਝਾਉਣ ਦੇ ਲਈ ਮੀਟਿੰਗ ਸੱਦੀ ਗਈ ਹੈ ਵੀ ਤਰਨਤਾਰਨ ਦੀ ਰੈਲੀ ਦੇ ਵਿੱਚ ਅਸੀਂ ਵਰਕਰਾਂ ਨੂੰ ਅਤੇ ਅਸੀਂ ਪੰਜਾਬ ਦੀ ਜਨਤਾ ਨੂੰ ਇੱਕ ਸਹੀ ਸੰਦੇਸ਼ ਦੇ ਸਕੀਏ?
ਦੇਖੋ ਲਖਵਿੰਦਰ ਜੀ, ਇਕੱਲੀ ਤਰਨਤਾਰਨ ਦੀ ਰੈਲੀ ਵਾਸਤੇ ਖੁਦ ਰਾਹੁਲ ਗਾਂਧੀ ਹੋਣੀ ਏਡੀ ਵੱਡੀ ਮੀਟਿੰਗ ਸੱਦਣ, ਇਹ ਗੱਲ ਨਹੀਂ ਹੈ। ਹਾਲਾਂਕਿ ਲਗਾਤਾਰ ਰਿਪੋਰਟਾਂ ਪਤਾ ਲੱਗਿਆ ਕਿ ਲਗਾਤਾਰ ਦਿੱਲੀ ਪਹੁੰਚ ਰਹੀਆਂ ਸੀਗੀਆਂ ਕਾਂਗਰਸ ਦੇ ਕਾਟੋ ਕਲੇਸ਼ ਦੀਆਂ। ਔਰ ਬਦਲਾਅ ਦੀ ਚਰਚਾ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਲਖਵਿੰਦਰ ਜੀ ਜਿਹੜਾ ਆਪਸੀ ਇਹਨਾਂ ਦਾ ਕਾਟੋ ਕਲੇਸ਼ ਹੈ, ਆਪਾਂ ਅੱਗੇ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਦਰਸ਼ਕਾਂ ਨੂੰ ਦੱਸਿਆ ਕਿ ਹਾਈਕਮਾਨ ਇਹ ਗੱਲ ਸੋਚ ਰਹੀ ਹੈ ਕਿ ਭਾਈ ਜੇ ਬਦਲਾਅ ਕੀਤਾ ਇਹਨਾਂ ਦੇ ਕਾਟੋ ਕਲੇਸ਼ ਦੇ ਵਿਚਕਾਰ, ਯਾਨੀ ਕਿ ਕਾਟੋ ਕਲੇਸ਼ ਚੱਲਦਾ ਰਿਹਾ, ਧੜੇਬੰਦੀ ਚੱਲਦੀ ਰਹੀ ਔਰ ਇਸੇ ਦੇ ਵਿਚਕਾਰ ਹੀ ਬਦਲਾਅ ਕਰ ਦਿੱਤਾ, ਤਾਂ ਉਹ ਜਿਹੜੀ ਆ ਉਹ ਧੜੇਬੰਦੀ ਖਤਮ ਨਹੀਂ ਹੋਣੀ, ਕਾਟੋ ਕਲੇਸ਼ ਖਤਮ ਨਹੀਂ ਹੋਣਾ। ਹੁਣ ਹਾਈਕਮਾਨ ਦਾ ਪਹਿਲਾਂ ਇਹ ਹੈਗਾ ਨਿਸ਼ਾਨਾ ਕਿ ਭਾਈ ਪਹਿਲਾਂ ਇਹਨਾਂ ਸਾਰਿਆਂ ਨੂੰ ਇੱਕ ਕਰ ਲਿਆ ਜਾਵੇ, ਬਾਅਦ ਦੇ ਵਿੱਚ ਬਦਲਾਅ ਜਿਹੜਾ ਉਹ ਕਰ ਲਿਆ ਜਾਵੇ, ਤਾਂ ਜੋ ਬਾਅਦ ਦੇ ਵਿੱਚ ਨਵੇਂ ਪ੍ਰਧਾਨ ਨੂੰ ਜਾਂ ਨਵੇਂ ਸੀਐਲਪੀ ਨੂੰ ਜਾਂ ਜਿਹੜੀ ਵੀ ਚੇਂਜ ਹੋਣੀ ਹੈ, ਹੋਣੀ ਵੀ ਹੈ ਜਾਂ ਨਹੀਂ ਹੋਣੀ ਉਹ ਵੀ ਗੱਲ ਬਾਅਦ ਦੀ ਹੈ। ਜੇ ਚੇਂਜ ਹੁੰਦੀ ਹੈ ਤਾਂ ਨਵੇਂ ਜਿਹੜੇ ਆਉਣਗੇ ਅਹੁਦੇਦਾਰ, ਉਹਨਾਂ ਦੇ ਵਾਸਤੇ ਕੋਈ ਚੈਲੰਜ ਖੜਾ ਨਾ ਹੋਵੇ, ਕੋਈ ਕਲੇਸ਼ ਖੜਾ ਨਾ ਹੋਵੇ, ਕੋਈ ਧੜੇਬੰਦੀ ਖੜੀ ਨਾ ਹੋਵੇ। ਇਸ ਕਰਕੇ ਜਿਹੜੀ ਇਹ ਮੀਟਿੰਗ ਹੈ ਉਹਨਾਂ ਦੀ ਕੋਸ਼ਿਸ਼ ਜਿਹੜੀ ਇਹ ਹੈਗੀ ਆ ਕਿ ਪਹਿਲਾਂ ਤਾਂ ਇੱਕ ਦੂਜੇ ਨੂੰ ਇੱਕ ਦੂਜੇ ਦੇ ਸਾਹਮਣੇ ਜਿਹੜਾ ਉਹ ਸੁਣ ਲਿਆ ਜਾਵੇ, ਕਿਉਂਕਿ ਹੁਣ ਤੱਕ ਇਹ ਪਤਾ ਲੱਗ ਰਿਹਾ ਸੀ ਕਿ ਰਾਹੁਲ ਗਾਂਧੀ ਹੋਰਾਂ ਤੱਕ ਗੱਲਾਂ ਇੱਕ ਧੜੇ ਦੀਆਂ ਦੂਜੇ ਧੜੇ ਤੱਕ ਫਿਲਟਰ ਹੋ ਕੇ ਪਹੁੰਚਦੀਆਂ ਨੇ ਔਰ ਦੂਜੇ ਧੜੇ ਤੱਕ ਦੂਜੇ ਧੜੇ ਦੀਆਂ ਗੱਲਾਂ ਪਹਿਲੇ ਧੜੇ ਦੇ ਖਿਲਾਫ ਉਹ ਵੀ ਰਾਹੁਲ ਗਾਂਧੀ ਤੱਕ ਫਿਲਟਰ ਹੋ ਕੇ ਪਹੁੰਚਦੀਆਂ ਨੇ। ਤਾਂ ਹੁਣ ਇਹ ਪਹਿਲਾ ਮੌਕਾ ਹੋਊਗਾ ਬਹੁਤ ਲੰਬੇ ਸਮੇਂ ਤੋਂ ਬਾਅਦ ਕਿ ਰਾਹੁਲ ਗਾਂਧੀ ਹੋਰੀ ਜਿਹੜੇ ਆ ਉਹ ਇਸ ਮੀਟਿੰਗ ਨੂੰ ਲੈਣਗੇ ਔਰ ਇਸ ਮੀਟਿੰਗ ਦੇ ਵਿੱਚ ਸਿੱਧੇ ਤੌਰ ਤੇ ਇੱਕ ਦੂਜੇ ਦੇ ਸਾਹਮਣੇ ਜਿਹੜਾ ਉਹ ਸੁਣਨਗੇ। ਮੈਂ ਫਿਰ ਉਹੀ ਗੱਲ ਕਹਿਣਾ ਚਾਹੂੰਗਾ ਕਿ ਜਦੋਂ ਪਿਛਲੀ ਮੀਟਿੰਗ ਲਖਵਿੰਦਰ ਜੀ ਹੋਈ ਸੀ, ਉਸ ਮੀਟਿੰਗ ਦੇ ਵਿੱਚ ਕਾਫੀ ਕਾਟੋ ਕਲੇਸ਼ ਉੱਥੇ ਵੀ ਨਹੀਂ ਹਟੇ ਲੀਡਰ ਆਪਸ ਦੇ ਵਿੱਚ ਉਲਝਣੋਂ, ਤਾਂ ਵਿੱਚ ਬਚਾਵ ਜਿਹੜਾ ਉਹ ਕਰਨਾ ਪਿਆ ਸੀ ਭੂਪੇਸ਼ ਬਘੇਲ ਹੋਣਾਂ ਨੂੰ। ਤਾਂ ਹੁਣ ਰਾਹੁਲ ਗਾਂਧੀ ਦੇ ਸਾਹਮਣੇ ਵੀ ਮੀਟਿੰਗ ਦਾ ਮਾਹੌਲ ਇਹੀ ਰਹਿਣ ਵਾਲਾ ਹੋਊਗਾ ਜਾਂ ਫਿਰ ਰਾਹੁਲ ਗਾਂਧੀ ਦੇ ਸਾਹਮਣੇ ਥੋੜਾ ਜਿਹਾ ਲਿਮਟਿਡ ਸ਼ਬਦਾਂ ਦੇ ਵਿੱਚ, ਥੋੜਾ ਜਿਹਾ ਲਿਮਟਿਡ ਭਾਸ਼ਣ ਦੇ ਵਿੱਚ ਜਿਹੜਾ ਹੈਗਾ ਲਖਵਿੰਦਰ ਜੀ ਉਹ ਜਿਹੜੀਆਂ ਗੱਲਾਂ ਕਹੀਆਂ ਜਾਣਗੀਆਂ ਆਪਣੀਆਂ, ਉਹ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਪਰ ਸਿਰਫ ਤਰਨਤਾਰਨ ਰੈਲੀ ਦੇ ਵਾਸਤੇ ਇਕੱਠਿਆਂ ਕਰਨ ਵਾਸਤੇ ਇਹ ਮੀਟਿੰਗ ਇਹ ਐਦਾਂ ਨਹੀਂ ਹੈ, ਕਾਟੋ ਕਲੇਸ਼ ਖਤਮ ਕਰਨ ਵਾਸਤੇ ਇਹ ਮੀਟਿੰਗ ਜ਼ਰੂਰ ਹੈ, ਇੱਕ ਦੂਜੇ ਨੂੰ ਸੁਣਿਆ ਜਾਊ ਇੱਕ ਦੂਜੇ ਦੇ ਸਾਹਮਣੇ। ਔਰ ਲਖਵਿੰਦਰ ਜੀ ਇਹ ਗੱਲ ਜ਼ਰੂਰ ਹੈ ਕਿ ਇਸ ਮੀਟਿੰਗ ਤੋਂ ਬਾਅਦ ਥੋੜਾ ਥੋੜਾ ਨੇੜੇ ਲਾਉਣਾ ਸ਼ੁਰੂ ਕਰ ਦਿੱਤਾ ਜਾਵੇ ਔਰ ਇਹ ਇੰਸਟਰਕਸ਼ਨਾਂ ਹੋ ਜਾਣ ਕਿ ਭਾਈ ਠੀਕ ਹੈ ਕਿ ਜਿਹੜੇ ਤੁਹਾਡੇ ਗੁੱਸੇ ਗਿਲੇ ਰਹਿੰਦੇ ਵੀ ਆ ਉਹਨਾਂ ਨੂੰ ਹੋਰ ਮੀਟਿੰਗਾਂ ਦੇ ਵਿੱਚ ਸੁਣਾਂਗੇ, ਨੇੜੇ ਵੀ ਲਾਵਾਂਗੇ, ਪਰ ਗੱਲ ਇਉਂ ਹੈ ਕਿ ਅੱਗੇ ਅੱਗੇ ਜਿਹੜੇ ਪ੍ਰੋਗਰਾਮ ਹੁਣ ਆਉਣੇ ਆ ਉਹਨਾਂ ਦੇ ਵਿੱਚ ਇਕੱਠਿਆਂ ਮਿਲ ਕੇ ਜਿਹੜਾ ਉਹ ਚੱਲਣਾ ਹੈ ਔਰ ਕਿਹਨੂੰ ਕੀ ਲਾਉਣਾ ਹੈ, ਕਿਹਨੂੰ ਪ੍ਰਧਾਨ ਬਣਾਉਣਾ, ਕਿਹਨੂੰ CLP ਬਣਾਉਣਾ, ਕਿਹਨੂੰ ਮੁੱਖ ਮੰਤਰੀ ਬਣਾਉਣਾ ਹੈ, ਉਹ ਅਸੀਂ ਇੱਥੋਂ ਦੇਖਾਂਗੇ। ਤੁਸੀਂ ਉੱਥੇ ਬੈਠ ਕੇ ਇਕੱਠਿਆਂ ਬੈਠੋ ਔਰ ਇਕੱਠਿਆਂ ਹੋ ਕੇ ਚੱਲੋ। ਸੋ ਹੋ ਸਕਦਾ ਕਿ ਆਉਣ ਵਾਲੀ ਜਿਹੜੀ ਤਰਨਤਾਰਨ ਦੀ ਰੈਲੀ ਹੈ ਉਹਦੇ ਵਿੱਚ ਤਸਵੀਰ ਜਿਹੜੀ ਆ ਬਦਲ ਜਾਵੇ, ਪਰ ਖਾਸ ਕਰਕੇ ਤਰਨਤਾਰਨ ਦੀ ਰੈਲੀ ਵਾਸਤੇ ਇਹ ਮੀਟਿੰਗ ਨਹੀਂ ਗੀ। ਤਾਂ ਇਹ ਮੀਟਿੰਗ ਤੋਂ ਬਾਅਦ ਤਰਨਤਾਰਨ ਦੀ ਰੈਲੀ ਦੀ ਤਸਵੀਰ ਬਦਲ ਜਾਵੇ ਇਹ ਜ਼ਰੂਰ ਜਿਹੜਾ ਹੋ ਸਕਦਾ। ਔਰ ਉਧਰਲੇ ਬੰਨੇ ਜਿਹੜੇ ਤਰਨਤਾਰਨ ਰੈਲੀ ਦੇ ਇੰਚਾਰਜ ਲਗਾਏ ਗਏ ਆ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ, ਉਹ ਵੀ ਇੱਕ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਦੀ ਦੋਵਾਂ ਧੜਿਆਂ ਦੇ ਵਿਚਕਾਰ ਠੀਕ ਹੈ। ਸੋ ਇਸੇ ਕਰਕੇ ਅਜਿਹੇ ਬੰਦੇ ਨੂੰ ਇੰਚਾਰਜ ਲਗਾਇਆ ਗਿਆ ਹੈ ਕਿ ਭਾਈ ਉਹ ਜਿਹੜਾ ਦੋਵਾਂ ਧੜਿਆਂ ਨੂੰ ਨਾਲ ਲੈ ਕੇ ਚੱਲਣ ਔਰ ਇਸ ਰੈਲੀ ਨੂੰ ਸਫਲ ਬਣਾਉਣ। ਪਰ ਇਹ ਗੱਲ ਜ਼ਰੂਰ ਹੈਗੀ ਹੈ ਕਿ ਹੁਣ ਅੱਜ ਦੀ ਜਿਹੜੀ ਮੀਟਿੰਗ ਹੈ ਇਹਦੇ ਵਿੱਚ ਤੈਅ ਤਾਂ ਨਹੀਂ ਹੋਏਗਾ ਕਿ ਕੌਣ ਪ੍ਰਧਾਨ, ਕੌਣ CLP ਜਾਂ ਕੌਣ ਮੁੱਖ ਮੰਤਰੀ ਹੋਏਗਾ, ਪਰ ਇਹ ਗੱਲ ਜ਼ਰੂਰ ਹੈ ਕਿ ਅੱਜ ਦੇ ਇਸ ਮੀਟਿੰਗ ਦੇ ਵਿੱਚ ਉਹਨਾਂ ਦੇ ਦੁੱਖ ਦਰਦ ਜ਼ਰੂਰ ਸੁਣੇ ਜਾਣਗੇ, ਇੱਕ ਦੂਜੇ ਦੇ ਖਿਲਾਫ ਗਿਲੇ ਸ਼ਿਕਵੇ ਆ ਜਿਹੜੇ ਉਹ ਜ਼ਰੂਰ ਸੁਣੇ ਜਾਣਗੇ। ਸੋ ਇਸ ਤਰੀਕੇ ਦੀ ਇਹ ਮੀਟਿੰਗ ਜਿਹੜੀ ਆ ਹਾਲ ਦੀ ਘੜੀ ਰਹਿਣ ਵਾਲੀ ਹੈ। ਬਾਕੀ ਜੇ ਕੁਝ ਇਹ ਤੋਂ ਇਲਾਵਾ ਵੀ ਹੁੰਦਾ ਹੈ ਜਾਂ ਕੁਝ ਤੈਅ ਵੀ ਹੁੰਦਾ ਜਾਂ ਨਹੀਂ ਵੀ ਹੁੰਦਾ, ਉਹ ਸ਼ਾਮ ਨੂੰ ਅਸੀਂ ਇਹਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜੀ ਆ ਉਹ ਗੱਲਬਾਤ ਜੋ ਕੁਝ ਨਿਕਲੇਗੀ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਵਾਂਗੇ।
ਜੀ ਸਰ, ਆਪਾਂ ਫਿਰ ਕਹਿ ਸਕਦੇ ਵੀ ਹਰਿਆਣਾ ਦੇ ਵਿੱਚ ਜੋ ਹਸ਼ਰ ਕਾਂਗਰਸ ਦਾ ਹੋਇਆ, ਕਿਉਂਕਿ ਜਿੱਦ ਜਿੱਦ ਦੀ ਕਾਂਗਰਸ ਧੜੇਬੰਦੀ ਦਾ ਸ਼ਿਕਾਰ ਹੋ ਕੇ ਸੱਤਾ ਦੇ ਵਿੱਚ ਨਹੀਂ ਪਹੁੰਚ ਪਾਈ, ਕੀ ਹੁਣ ਉਸ ਤੋਂ ਸਬਕ ਲੈਂਦੇ ਹੋਏ ਕੇਂਦਰੀ ਹਾਈ ਕਮਾਨ ਧੜੇਬੰਦੀ ਨੂੰ ਖਤਮ ਕਰਨ ਲਈ ਵਾਕਈ ਸੀਰੀਅਸ ਹੈ? ਵਾਕਈ 2027 ਦੇ ਵਿੱਚ ਕਾਂਗਰਸ ਪੰਜਾਬ ਦੇ ਵਿੱਚ ਸਰਕਾਰ ਬਣਾਉਣਾ ਚਾਹੁੰਦੀ ਹੈ, ਇਹੀ ਮੈਸੇਜ ਦੇਣਾ ਚਾਹੁੰਦੇ ਨੇ ਹੁਣ?
ਨਹੀਂ, ਬਿਲਕੁਲ ਇਸੇ ਕਰਕੇ ਹੀ ਲਖਵਿੰਦਰ ਜੀ, ਕਾਂਗਰਸ ਦੇ ਅੰਦਰ ਪੋਜੀਸ਼ਨ ਜਿਹੜੀ ਆ ਉਹ ਪੰਜਾਬ ਦੇ ਲੋਕ ਤਾਂ ਸਰਕਾਰ, ਪੰਜਾਬ ਦੇ ਜਿਹੜੇ ਵਰਕਰ ਤਾਂ ਇਹਨਾਂ ਦੀ ਸਰਕਾਰ ਬਣਾਉਣਾ ਚਾਹੁੰਦੇ ਆ, ਪਰ ਇਹਨਾਂ ਦੇ ਨਾਲ ਲੋਕ ਕਹਿ ਦਿੰਦੇ ਆ ਕਿ ਲੀਡਰਸ਼ਿਪ, ਕਿਉਂਕਿ ਦਿੱਕਤ ਕੀ ਹੈ ਲਖਵਿੰਦਰ ਜੀ, ਦਿੱਕਤ ਇਹ ਹੈ ਕਿ ਅਕਾਲੀ ਦਲ ਡਾਊਨ ਹੈ, ਹਲੇ ਹਰਪ੍ਰੀਤ ਸਿੰਘ ਹੋਣਾਂ ਵਾਲਾ ਨਵਾਂ ਅਕਾਲੀ ਦਲ ਜਿਹੜਾ ਉਹ ਬਣਿਆ ਹੈਗਾ, ਦੂਜੇ ਪਾਸੇ Aam Aadmi Party ਦੀ ਪੋਜੀਸ਼ਨ ਡਾਊਨ ਜਾ ਰਹੀ ਹੈ। ਪਰ ਹੁਣ ਸਵਾਲ ਖੜਾ ਹੋ ਰਿਹਾ ਕਿ ਇਹਨਾਂ ਸਾਰਿਆਂ ਦੀ ਜੇ ਪੋਜੀਸ਼ਨ ਡਾਊਨ ਜਾ ਰਹੀ ਹੈ ਤਾਂ ਉਹਨਾਂ ਦੇ ਵਿੱਚੋਂ ਅਪ ਕਿਹਦੀ ਹੋ ਰਹੀ ਹੈ? ਅਪ ਥੋੜੀ ਬਹੁਤੀ ਕਾਂਗਰਸ ਦੀ ਦਿਖ ਰਹੀ ਸੀ, ਪਰ ਜਦੋਂ ਕਾਂਗਰਸ ਦਾ ਵੀ ਕਾਟੋ ਕਲੇਸ਼ ਸਾਹਮਣੇ ਆ ਜਾਂਦਾ ਹੈ ਤਾਂ ਉਹ ਜਿਹੜੀ ਤਸਵੀਰ ਥੋੜੀ ਹੋਰ ਧੁੰਦਲੀ ਹੋ ਜਾਂਦੀ ਹੈ, ਪਤਾ ਨਹੀਂ ਲੱਗਦਾ ਕਿ ਡਾਊਨ ਸਾਰੇ ਆ ਰਹੇ ਆ, ਅਪ ਕੌਣ ਜਾ ਰਿਹਾ। ਤਾਂ ਉਹ ਕਾਂਗਰਸ ਨੂੰ ਉਸ ਚੀਜ਼ ਦਾ ਨੁਕਸਾਨ ਜਿਹੜਾ ਹੋ ਰਿਹਾ ਹੈਗਾ। ਔਰ ਹੁਣ ਜਦੋਂ ਇਹ ਸਾਰਿਆਂ ਨੂੰ ਇਕੱਠੇ ਕੀਤਾ ਜਾਊਗਾ ਤਾਂ ਫਿਰ ਥੋੜੀ ਜਿਹੀ ਸਿਚੁਏਸ਼ਨ ਜਿਹੜੀ ਆ ਉਹ ਬਦਲ ਵੀ ਸਕਦੀ ਹੈ, ਕਿਉਂਕਿ ਲੋਕ ਕਹਿੰਦੇ ਆ ਕਿ ਭਾਈ ਕਾਂਗਰਸ ਦੀ ਸਰਕਾਰ ਆ ਤਾਂ ਰਹੀ ਹੈ, ਆ ਤਾਂ ਸਕਦੀ ਹੈ, ਪਰ ਜਿਹੜੇ ਕਾਂਗਰਸ ਦੇ ਧੜੇ ਹੈ ਉਹ ਜਿਹੜੇ ਆਪਸ ਦੇ ਵਿੱਚ ਉਹਨਾਂ ਦੀ ਖਾਨਾ ਜੰਗੀ ਹੈ, ਉਹਦੇ ਕਰਕੇ ਸਰਕਾਰ ਜਿਹੜੀ ਹੈ ਕਿਤੇ ਬਣਦੀ ਬਣਦੀ ਹਰਿਆਣੇ ਵਾਂਗ ਰਹਿ ਨਾ ਜਾਵੇ, ਬਾਕੀ ਪੋਜੀਸ਼ਨ ਜਿਹੜੀ ਉਹਨਾਂ ਦੀ ਕੋਈ ਠੀਕ ਨਹੀਂ।
ਬਿਲਕੁਲ ਸਰ, ਚਲੋ ਸ਼ਾਮ ਤੱਕ ਪਤਾ ਲੱਗ ਜਾਏਗਾ ਮੀਟਿੰਗ ਚੋਂ ਕੀ ਨਿਕਲੇਗਾ। ਲੇਕਿਨ ਹੁਣ ਕੱਲ ਦੀ ਇੱਕ ਅਹਿਮ ਘਟਨਾਕ੍ਰਮ ਦੀ ਗੱਲਬਾਤ ਕਰਦੇ ਹਾਂ। ਗੱਲਬਾਤ ਜਿਹੜੀ ਸਾਡੇ ਪੱਤਰਕਾਰ, ਸਾਡੇ ਅਦਾਰੇ ਦੇ Rozana Lok Naad TV ਦੇ ਪੱਤਰਕਾਰ ਅਜੇ ਰਖੜਾ ਦੇ ਨਾਲ ਵਾਪਰੀ। ਦਰਅਸਲ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਨਵੀਂ ਮੁਹਿੰਮ ਚੱਲ ਰਹੀ ਹੈ, ਕੈਂਪ ਲਗਾਏ ਜਾ ਰਹੇ ਨੇ, ਉਹਨਾਂ ਦੇ ਉੱਪਰ ਕੱਲ ਪੂਰੇ ਪੰਜਾਬ ਦੇ ਵਿੱਚ Aam Aadmi Party ਦੇ ਲੀਡਰਾਂ ਤੇ ਮੰਤਰੀਆਂ ਦੇ ਵੱਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ। ਪਟਿਆਲਾ ਦੇ ਵਿੱਚ ਪ੍ਰੈਸ ਕਾਨਫਰੰਸ ਵਿੱਚ ਜਿੱਥੇ ਮਾਫ ਕਰਨਾ ਵਿੱਤ ਮੰਤਰੀ ਚੀਮਾ ਜੀ ਪਹੁੰਚੇ, ਹਰਪਾਲ ਸਿੰਘ ਚੀਮਾ ਪਹੁੰਚੇ, ਉੱਥੇ ਸਾਬਕਾ ਮੰਤਰੀ ਤੇ ਐਮਐਲਏ ਚੇਤਨ ਸਿੰਘ ਜੌੜਾ ਮਾਜਰਾ, ਹਰਚਰਨ ਸਿੰਘ ਬਰਸਟ ਦੇ ਨਾਲ ਹੋਰ ਕੁਝ ਐਮਐਲਏ ਤੇ ਨਾਲ ਵੱਡੇ ਲੀਡਰ ਇਹਨਾਂ ਦੇ ਪਹੁੰਚੇ ਸੀ Aam Aadmi Party ਦੇ। ਉੱਥੇ ਸਾਡੇ ਪੱਤਰਕਾਰ ਦੇ ਵੱਲੋਂ ਇਹਨਾਂ ਨੂੰ ਸਵਾਲ ਕੀਤੇ ਗਏ, ਜਿਸ ਤੋਂ ਇਹ ਲੀਡਰ ਭੜਕ ਗਏ। ਇੱਥੋਂ ਤੱਕ ਕਿ ਚੇਤਨ ਸਿੰਘ ਜੌੜਾ ਮਾਜਰਾ ਨੇ ਸਾਡੇ ਪੱਤਰਕਾਰ ਦੀ ਬਾਂਹ ਫੜ ਕੇ ਉਹਨੂੰ ਧੱਕੇ ਤੱਕ ਮਾਰੇ। ਸਰ, ਇਹਦਾ ਕੀ ਮਤਲਬ ਆਪਾਂ ਸਮਝੀਏ ਕਿ ਸਰਕਾਰ ਹੁਣ ਸੱਚਮੁੱਚ ਸਵਾਲਾਂ ਤੋਂ ਭੱਜਣਾ ਸ਼ੁਰੂ ਕਰ ਦਿੱਤੀ ਹੈ? ਉਹ ਸਰਕਾਰ ਜਿਹੜੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਜਿਹੜੀ ਪਾਰਟੀ ਇਹ ਕਹਿੰਦੀ ਸੀ ਵੀ ਲੀਡਰਾਂ ਨੂੰ ਸਵਾਲ ਕਰੋ, ਤੁਹਾਡਾ ਹੱਕ ਹੈ, ਤਾਂ ਲੋਕਤੰਤਰੀ ਹੱਕ ਹੈ, ਕਿ ਹੁਣ ਪੱਤਰਕਾਰਾਂ ਨੂੰ ਵੀ ਸਵਾਲ ਕਰਨ ਤੋਂ ਰੋਕੇਗੀ? ਕਿ ਪੱਤਰਕਾਰਾਂ ਦੇ ਨਾਲ ਬਦਸਲੂਕੀ ਹੋਏਗੀ? ਕਿਵੇਂ ਦੇਖ ਰਹੇ ਹੋ ਕੱਲ ਦੇ ਘਟਨਾਕ੍ਰਮ ਨੂੰ?
ਦੇਖੋ, ਬੜੀ ਹੈਰਾਨੀ ਹੋਈ ਮੈਨੂੰ ਕੱਲ ਜਦੋਂ ਸਾਡੇ ਅਦਾਰੇ ਦੇ ਪੱਤਰਕਾਰ ਅਜੇ ਰਖੜਾ, ਨਵਾਂ ਮੁੰਡਾ ਪੱਤਰਕਾਰ ਹੈ ਔਰ ਬੜੀ ਵਧੀਆ ਪੱਤਰਕਾਰੀ ਜਿਹੜੀ ਆ ਉਹ ਸਿੱਖ ਰਿਹਾ ਹੈਗਾ ਔਰ ਪ੍ਰੋਪਰ ਜਰਨਲਿਜ਼ਮ ਜਿਹੜੀ ਆ ਉਹ ਕੀਤੀ ਹੈਗੀ ਆ ਉਸ ਮੁੰਡੇ ਨੇ, ਔਰ ਬਹੁਤ ਵਧੀਆ ਜਿਹੜਾ ਜਰਨਲਿਸਟ ਹੈਗਾ। ਔਰ ਜਦੋਂ ਕੱਲ ਪ੍ਰੈਸ ਕਾਨਫਰੰਸ ਹੋ ਰਹੀ ਸੀ ਹਰਪਾਲ ਚੀਮਾ ਦੀ, ਕੱਲ ਪ੍ਰੈਸ ਕਾਨਫਰੰਸ ਹੋ ਰਹੀ ਸੀ, ਹਰਚੰਦ ਬਰਸਟ ਉਹਦੇ ਵਿੱਚ ਸੀ ਔਰ ਸਾਬਕਾ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਜਿਹੜਾ ਕਿ ਅਕਸਰ ਵਿਵਾਦਾਂ ਦੇ ਵਿੱਚ ਰਹਿੰਦਾ ਹੈ, ਕਈ ਤਰੀਕੇ ਦੇ ਉਹਨਾਂ ਦੇ ਉੱਪਰ ਇਲਜ਼ਾਮ ਨੇ, ਉਹ ਜਦੋਂ ਜਿਹੜਾ ਪ੍ਰੈਸ ਕਾਨਫਰੰਸ ਕਰਨ ਪਹੁੰਚੇ ਤਾਂ ਸਾਡੇ ਪੱਤਰਕਾਰ ਦੇ ਵੱਲੋਂ ਬਣਦੇ ਸਵਾਲ ਜਿਹੜੇ ਆ ਉਹ ਸਰਕਾਰ ਦੇ ਇਹਨਾਂ ਨੁਮਾਇੰਦਿਆਂ ਨੂੰ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਉੱਥੇ ਇਹ ਪਹਿਲਾਂ ਤਾਂ ਇਹ ਗੱਲ ਕਹੀ ਗਈ ਕਿ ਤੂੰ ਕਿਹੜੀ ਚੈਨਲ ਦਾ ਪੱਤਰਕਾਰ ਆ। ਜਦੋਂ ਸਾਡੇ ਚੈਨਲ ਦਾ ਨਾਮ ਲਿਆ ਗਿਆ ਤਾਂ ਥੋੜੀ ਕੰਬਣੀ ਇਹਨਾਂ ਨੂੰ ਛਿੜੀ ਜ਼ਰੂਰ, ਕਿਉਂਕਿ ਇਹ ਮਿਰਚਾਂ ਲੜਦੀਆਂ ਨੇ ਰੋਜ਼ਾਨਾ ਲੋਕ ਨਾਥ ਦਾ ਨਾਮ ਸੁਣ ਕੇ ਇਹਨਾਂ ਦੇ। ਔਰ ਉਸ ਤੋਂ ਬਾਅਦ ਇਹ ਕਹਿੰਦੇ ਜੀ ਇਹ ਤਾਂ ਪੱਤਰਕਾਰ ਹੀ ਹੈ ਨਹੀਂ। ਉਸ ਤੋਂ ਬਾਅਦ ਚੇਤਨ ਸਿੰਘ ਜੌੜਮਾਜਰਾ ਨੇ ਸਾਡੇ ਪੱਤਰਕਾਰ ਦੀ ਬਾਂਹ ਫੜ ਕੇ ਉਹਨੂੰ ਇੱਕ ਦੋ ਹਲੂਣਿਆ ਕਿ ਭਾਈ ਤੂੰ ਕਿਸ ਸਾਰੇ ਸਵਾਲ ਤੂੰ ਹੀ ਕਰਨੇ ਆ, ਫਲਾਨਾ ਕਰਨਾ, ਢਮਕਾਨਾ ਕਰਨਾ, ਇਹੋ ਜਿਹੀ ਬਦਸਲੂਕੀ ਜਿਹੜੀ ਆ ਕੀਤੀ। ਕੋਈ ਵੀ ਸਵਾਲ ਦਾ ਜਵਾਬ ਜਿਹੜਾ ਉਹ ਦੇ ਨਹੀਂ ਸਕੇ, ਨਾ ਮੰਤਰੀ, ਨਾ ਸਾਬਕਾ ਮੰਤਰੀ, ਨਾ ਕੋਈ ਹੋਰ। ਤਾਂ ਸਿਰਫ ਉਹਨਾਂ ਨੇ ਭੱਜ ਕੇ ਜਾਣਾ ਹੀ ਜ਼ਰੂਰੀ ਸਮਝਿਆ। ਬੜੀ ਸੋਹਣੀ ਪੱਤਰਕਾਰੀ ਸਾਡੇ ਮੁੰਡੇ ਨੇ ਕੀਤੀ ਹੈ ਔਰ ਉਹਨੇ ਨਵੀਂ ਉਮਰ ਦੇ ਵਿੱਚ ਆਪਣਾ ਮੀਲ ਪੱਥਰ ਸਥਾਪਿਤ ਕੀਤਾ ਹੈ। ਹੁਣ ਕਹਿਣ ਜੋਗੇ ਹੋ ਗਿਆ ਕਿ ਅਜੇ ਰਖੜਾ ਦੇ ਸਵਾਲਾਂ ਤੋਂ ਹਰਪਾਲ ਚੀਮਾ ਮੰਤਰੀ ਜਿਹੜਾ ਆਪਣੇ ਆਪ ਨੂੰ ਬੜਾ ਘੈਂਟ ਕਹਾਉਂਦਾ ਹੈ, ਚੇਤਨ ਸਿੰਘ ਜੌੜਮਾਜਰਾ ਜਿਹੜਾ ਕਿ ਆਪਣੇ ਆਪ ਨੂੰ ਘੈਂਟ ਕਹਾਉਂਦਾ ਹੈ, ਹਰਚੰਦ ਬਰਸਟ ਜਿਹੜੇ ਆਪਣੇ ਆਪ ਨੂੰ ਬੜੇ ਘਾਘ ਸਿਆਸਤਦਾਨ ਸਮਝਦੇ ਆ, ਇੱਕ ਨਵੇਂ ਮੁੰਡੇ ਦੇ ਪੱਤਰਕਾਰ ਦੇ ਸਵਾਲਾਂ ਤੋਂ ਭੱਜਦੇ ਜਿਹੜੇ ਆ ਉਹ ਇੱਕ ਤਰੀਕੇ ਨਾਲ ਦਿਖਾਈ ਦਿੱਤੇ ਨੇ। ਹੈਰਾਨੀ ਤਾਂ ਮੈਨੂੰ ਉਦੋਂ ਹੋ ਗਈ ਜਦੋਂ ਲਖਵਿੰਦਰ ਜੀ ਦੇਰ ਰਾਤ ਮੈਨੂੰ ਫੋਨ ਕਰਕੇ ਪ੍ਰੈਸ਼ਰਾਈਜ਼ ਕਰਨ ਲੱਗਿਆ ਪ੍ਰਸ਼ਾਸਨ ਕਿ ਭਾਈ ਐਸਐਸਪੀ ਦਾ ਹੁਕਮ ਹੈ, ਭਾਈ ਡੀਸੀ ਦਾ ਹੁਕਮ ਹੈ, ਭਾਈ ਮੰਤਰੀ ਸਾਹਿਬ ਬੜੇ ਨਾਰਾਜ਼ ਹੋ ਰਹੇ ਨੇ, ਖਬਰ ਡਿਲੀਟ ਕਰ ਦਿਓ। ਬਿਲਕੁਲ ਅਸੀਂ ਉਹਨਾਂ ਨੂੰ ਨਕਾਰਿਆ ਕਿ ਬਿਲਕੁਲ ਅਸੀਂ ਖਬਰ ਡਿਲੀਟ ਨਹੀਂ ਕਰਾਂਗੇ, ਇਹਦੇ ਤੇ ਹੋਰ ਵੀ ਖਬਰਾਂ ਲਾਵਾਂਗੇ ਔਰ ਅਸੀਂ ਕੋਈ ਝੋਲੀ ਚੱਕ ਨਹੀਂ ਹੈਗੇ ਇਹਨਾਂ ਦੇ ਸਰਕਾਰ ਦੇ, ਇਹਨਾਂ ਤੋਂ ਅਸੀਂ ਕੋਈ ਸਰਕਾਰੀ ਐਡ ਲੈ ਕੇ ਨਹੀਂ ਚੱਲ ਰਹੇ ਕਿ ਇਹਨਾਂ ਦੇ ਮੁਤਾਬਕ ਅਸੀਂ ਜਿਹੜੀ ਆ ਉਹ ਪੱਤਰਕਾਰੀ ਕਰਾਂਗੇ। ਬਿਲਕੁਲ ਅਸੀਂ ਇਹਨਾਂ ਦੇ ਮੁਤਾਬਕ ਪੱਤਰਕਾਰੀ ਨਹੀਂ ਕਰਾਂਗੇ, ਨਾ ਅਸੀਂ ਨਿਰਪੱਖ ਪੱਤਰਕਾਰੀ ਕਰਾਂਗੇ, ਅਸੀਂ ਲੋਕ ਪੱਖੀ ਪੱਤਰਕਾਰੀ ਕਰਾਂਗੇ। ਜਿੱਥੇ ਸਾਡੇ ਲੋਕਾਂ ਦੀ ਗੱਲ ਹੋਊਗੀ ਅਸੀਂ ਉਹਨਾਂ ਦਾ ਪੱਖ ਰੱਖਾਂਗੇ, ਸਰਕਾਰ ਨੂੰ ਸਵਾਲ ਵੀ ਜਿਹੜੇ ਆ ਉਹ ਕਰਾਂਗੇ। ਔਰ ਸਾਨੂੰ ਉਸ ਤੋਂ ਬਾਅਦ ਡੀਪੀਆਰਓ ਦੇ ਇੱਕ ਗਰੁੱਪ ਦੇ ਵਿੱਚੋਂ, WhatsApp group ਦੇ ਵਿੱਚੋਂ ਮੈਨੂੰ ਔਰ ਸਾਡੇ ਜਿਹੜੇ ਪੱਤਰਕਾਰ ਅਜੇ ਰਖੜਾ ਨੇ ਉਹਨਾਂ ਨੂੰ ਗਰੁੱਪ ਤੋਂ ਰਿਮੂਵ ਕਰਾਇਆ ਗਿਆ। ਮੈਂ ਭੁਪੇਸ਼ ਚੱਠਾ ਜਿਹੜੇ ਸਾਡੇ ਇੱਥੇ ਡੀਪੀਆਰਓ ਨੇ, ਮੈਂ ਤਾਂ ਉਹਨਾਂ ਨੂੰ ਬੜੇ ਵਧੀਆ ਤਬੀਅਤ ਦੇ ਮਾਲਕ ਜਿਹੜਾ ਉਹ ਸਮਝਦਾ ਸੀਗਾ, ਪਰ ਉਹ ਵੀ ਮੈਨੂੰ ਨਹੀਂ ਸੀ ਪਤਾ ਇਹੋ ਜਿਹੇ ਥੱਲੇ ਲੱਗ ਬੰਦੇ ਨੇ ਔਰ ਉਹਨਾਂ ਨੇ ਸਾਨੂੰ ਗਰੁੱਪ ਚੋਂ ਬਾਹਰ ਕੱਢਿਆ। ਅਸੀਂ ਤਾਂ ਇਹੋ ਜਿਹੇ ਗਰੁੱਪਾਂ ਨੂੰ ਵੈਸੇ ਹੀ ਬਹੁਤ ਜਿਹੜਾ ਉਹ ਸੀਰੀਅਸ ਨਹੀਂ ਲੈਂਦੇ, ਅਸੀਂ ਤਾਂ ਵੈਸੇ ਹੀ ਤੁਹਾਡੇ ਮੈਸੇਜ ਜਿਹੜੇ ਉਹ ਚੈੱਕ ਨਹੀਂ ਕਰਦੇ। ਪਰ ਇਹ ਹੈ ਕਿ ਤੁਹਾਡੀ ਇੱਥੇ ਹਕੀਕਤ, ਤੁਹਾਡੀ ਅਸਲੀਅਤ, ਤੁਹਾਡੇ ਕਿਰਦਾਰ ਦੇ ਬਾਰੇ ਜਿਹੜਾ ਉਹ ਪਤਾ ਲੱਗ ਗਿਆ ਕਿ ਤੁਸੀਂ ਕਿਸ ਤਰੀਕੇ ਦੇ ਕਿਰਦਾਰ ਦੇ ਅਫਸਰ ਹੋ ਔਰ ਤੁਸੀਂ ਇੱਕ ਸਵਾਲ ਕਰਨ ਦੇ ਉੱਪਰ ਪੱਤਰਕਾਰ ਨਵੇਂ ਮੁੰਡੇ ਨੂੰ ਐਪਰੀਸ਼ੀਏਸ਼ਨ ਤਾਂ ਕੀ ਦੇਣੀ ਹੈ, ਤੁਸੀਂ ਉਸ ਨੂੰ ਗਰੁੱਪ ਚੋਂ ਕਢਵਾਇਆ ਸੀ। ਵੈਸੇ ਹੀ ਤੁਹਾਡੇ ਇਹੋ ਜਿਹੇ ਗਰੁੱਪਾਂ ਨੂੰ ਅਸੀਂ ਸਮਝਦੇ ਕੱਖ ਨਹੀਂ। ਸੋ ਅਸੀਂ ਆਪਣੀ ਜਰਨਲਿਜ਼ਮ ਇਸੇ ਤਰੀਕੇ ਨਾਲ ਕਰਦੇ ਰਹਿਣਾ ਔਰ ਚੇਤਾਵਨੀ ਦਿੰਦੇ ਹਾਂ ਕਿ ਗਾਂਹ ਤੋਂ ਜੇ ਕੋਈ ਇਹੋ ਜਿਹੀ ਜਿਹੜੀ ਇਹਨਾਂ ਨੇ ਆਪਣੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਕੋਈ ਤੁਹਾਡਾ ਝੋਲੀ ਚੱਕ ਨਹੀਂ ਹੈਗੇ, ਅਸੀਂ ਮੂੰਹ ਤੋੜ ਤੁਹਾਨੂੰ ਜਵਾਬ ਦੇਵਾਂਗੇ, ਅਸੀਂ ਤੁਹਾਨੂੰ ਠੋਕਦੇ ਰਹਾਂਗੇ ਔਰ ਜਿੱਥੇ ਲੋਕਾਂ ਦੇ ਸਵਾਲ ਲੋਕ ਪੱਖੀ ਸਵਾਲ ਹੋਣਗੇ ਤੁਹਾਨੂੰ ਕਰਦੇ ਰਹਾਂਗੇ। ਬਿਲਕੁਲ ਅਸੀਂ ਜਿਹੜੇ ਉਹ ਪਿੱਛੇ ਨਹੀਂ ਹਟਾਂਗੇ ਔਰ ਇਸੇ ਤਰੀਕੇ ਦੇ ਨਾਲ ਸਵਾਲ ਕਰਦੇ ਰਹਾਂਗੇ। ਔਰ ਹੈਰਾਨੀ ਮੈਨੂੰ ਇਸ ਚੀਜ਼ ਦੀ ਹੋ ਰਹੀ ਹੈ ਕਿ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਜੀ ਬੜੇ ਸਾਨੂੰ ਤਾਂ ਬੜੀ ਲੋਕ ਜਿਹੜੇ ਸਵਾਲ ਕਰਦੇ ਨੇ, ਸਭ ਤਾਂ ਬਾਹੋਂ ਫੜ ਕੇ ਜਦੋਂ ਮਰਜ਼ੀ ਸਵਾਲ ਕਰ ਸਕਦੇ ਨੇ, ਉਹ ਇਸ ਤਰੀਕੇ ਨਾਲ ਨਵੇਂ ਮੁੰਡੇ ਨਵੇਂ ਪੱਤਰਕਾਰ ਦੇ ਸਵਾਲਾਂ ਤੋਂ ਭੱਜੇ, ਮੈਨੂੰ ਬੜੀ ਖੁਸ਼ੀ ਵੀ ਹੋਈ।
ਬਿਲਕੁਲ ਸਰ। ਤੇ ਸਰ ਹੁਣ ਉੱਪਰ ਆਪਾਂ ਇਸ ਨੂੰ ਅੱਗੇ ਕਿਵੇਂ ਜੋੜ ਕੇ ਦੇਖੀਏ 2027 ਦੇ ਵਿੱਚ, ਕਿਉਂਕਿ ਇਹ ਤਾਂ ਸਿਰਫ ਪ੍ਰੈਸ ਕਾਨਫਰੰਸ ਸੀ। ਹੁਣ ਜਦੋਂ ਇਹ ਲੀਡਰ, ਇਹ ਮੰਤਰੀ, ਇਹ ਐਮਐਲਏ, ਵਿਧਾਇਕ ਲੋਕਾਂ ਦੇ ਵਿੱਚ 2027 ਦੇ ਵਿੱਚ ਜਾਣਗੇ, ਕਿ ਇਸ ਤਰ੍ਹਾਂ ਦੇ ਸਵਾਲਾਂ ਦਾ ਸਾਹਮਣਾ ਉਦੋਂ ਨਹੀਂ ਕਰਨਾ ਪਏਗਾ? ਉਦੋਂ ਇਹਨਾਂ ਦੇ ਹਾਲਾਤ ਕਿਵੇਂ ਬਣਨਗੇ?
ਦੇਖੋ ਲਖਵਿੰਦਰ ਜੀ, ਇਹ ਤਾਂ ਕੱਲੀ ਬਿਲਕੁਲ ਤੁਹਾਡਾ ਸਵਾਲ ਬਹੁਤ ਵਧੀਆ ਹੈ ਕਿ ਇਹ ਤਾਂ ਇਕੱਲੇ ਪੀਸੀਸੀ, ਇੱਥੋਂ ਤਾਂ ਤੁਹਾਡਾ ਖਹਿੜਾ ਛੁੱਟ ਗਿਆ। ਇਹ ਤਾਂ ਕਹਿਤਾ ਕਿ ਭਾਈ ਇਹ ਤਾਂ ਪੱਤਰਕਾਰ ਹੀ ਨੇ, ਤਾਂ ਫਲਾਨਾ ਨਹੀਂ, ਉਹ ਤਾਂ ਭੱਜ ਲਏ ਤੁਸੀਂ, ਠੀਕ ਆ। ਮੂਹਰੇ ਮੂਹਰੇ ਭਜਾਇਆ ਸਾਡੇ ਪੱਤਰਕਾਰ ਨੇ ਹਰਪਾਲ ਚੀਮੇ ਨੂੰ, ਹਰਚੰਦ ਬਰਸਟ ਨੂੰ, ਗੱਡੀ 'ਚ ਬਹਿ ਕੇ ਕਿਵੇਂ ਭੱਜੇ ਜਿਹੜੇ ਇਹ ਚੇਤਨ ਸਿੰਘ ਜੌੜਮਾਜਰਾ ਹੁਣੀ ਹੈ। ਪਰ ਗੱਲ ਇਹ ਹੈ ਕਿ ਜਦੋਂ ਲੋਕਾਂ 'ਚ ਜਾਓਗੇ ਉੱਥੋਂ ਕਿਵੇਂ ਭੱਜੋਗੇ? ਉੱਥੋਂ ਤਾਂ ਅਗਲੇ ਨੇ ਭੱਜਣ ਨਹੀਂ ਦੇਣਾ। ਡਲਾ ਤੋਂ ਡਲਾ ਹੋਤਾ ਹੈ, ਨ ਜਾਣੇ ਕਹਾਂ ਸੇ ਚਲਾ ਹੋਤਾ ਹੈ। ਇਹ Bhagwant Maan ਗੱਲਾਂ ਕਹਿੰਦੇ ਸੀ, ਤੁਹਾਡੇ ਤੇ ਵੀ ਆਉਣਗੀਆਂ। ਬਾਕੀ ਤਰਤੀਬ ਦੇ ਵਿੱਚ ਅਜੇ ਰਖੜਾ ਦੇ ਨਾਲ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਮੈਂ ਵੀ, ਤੇ ਆਪਾਂ ਖੜ ਕੇ ਜਿਹੜੀ ਆ ਗੱਲਬਾਤ ਜਿਹੜੀ ਆ ਕਰਾਂਗੇ ਥੋੜੀ ਦੇਰ ਤੱਕ, ਆਪਣੇ ਦਰਸ਼ਕਾਂ ਨੂੰ ਵੀ ਸਾਰੀ ਗੱਲਬਾਤ।
ਬਿਲਕੁਲ ਸਰ, ਬਿਲਕੁਲ। ਸੋ ਪੂਰਾ ਕੱਲ ਦਾ ਕੀ ਘਟਨਾਕ੍ਰਮ ਕੀ ਸੀ, ਕਿਹੜੇ ਸਵਾਲ ਤੇ ਕਿਹੜੇ ਸਵਾਲਾਂ ਤੋਂ ਕੱਲ ਮੰਤਰੀ ਸਾਹਿਬ ਭੱਜੇ ਨੇ, ਸਾਬਕਾ ਮੰਤਰੀ ਸਾਹਿਬ, ਐਮਐਲਏ ਸਾਹਿਬ ਭੱਜੇ ਨੇ ਜਾਂ ਫਿਰ ਚੇਅਰਮੈਨ ਸਾਹਿਬ ਭੱਜੇ ਨੇ, ਉਹ ਪੱਤਰਕਾਰ ਨਾਲ ਵੀ ਆਪਾਂ ਇੱਕ ਵਾਰ ਗੱਲਬਾਤ ਕਰਾਂਗੇ ਤੇ ਸਾਡੇ ਦਰਸ਼ਕਾਂ ਨੂੰ ਪੂਰੀ ਹੱਡ ਬੀਤੀ, ਆਖਰ ਪੂਰੀ ਕਹਾਣੀ ਕੀ ਸੀ, ਘਟਨਾਕ੍ਰਮ ਸੀ, ਉਹ ਵੀ ਬੜੀ ਜਲਦੀ ਪ੍ਰੋਗਰਾਮ ਦੇ ਵਿੱਚ ਇੱਕ ਤੁਹਾਡੇ ਰੂਬਰੂ, ਸਾਡੇ ਪੱਤਰਕਾਰ ਨੂੰ ਤੁਹਾਡੇ ਰੂਬਰੂ ਕਰਾਂਗੇ। ਸੋ ਅਗਲੇ ਪ੍ਰੋਗਰਾਮ ਵਿੱਚ ਆਪਾਂ ਫਿਰ ਮਿਲਾਂਗੇ। ਸਿੱਧੂ ਸਾਹਿਬ, ਤੁਸੀਂ ਅੱਜ ਦੇ ਇਸ ਪ੍ਰੋਗਰਾਮ 'ਚ ਸਾਡੇ ਨਾਲ ਜੁੜੇ ਸੀ, ਉਹਦੇ ਲਈ ਤੁਹਾਡੇ ਲਈ ਪਹਿਲਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ ਜੀ।
ਸੋ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਵਿੱਚ ਤੁਹਾਨੂੰ ਵਿਸਥਾਰ ਦੇ ਨਾਲ ਚਰਚਾ ਕੀਤੀ ਸਾਡੇ ਨਾਲ। ਤੁਹਾਨੂੰ ਇਹ ਪ੍ਰੋਗਰਾਮ ਲੱਗਿਆ ਕਿਵੇਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।